ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਬਹੁਤ ਹੀ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਸਾਹਿਬ ਜੀ ਦੀ ਇਲਾਹੀ ਬਾਣੀ, ਅੰਮ੍ਰਿਤਮਈ ਬਾਣੀ ਪੜ੍ਹ ਰਹੇ ਹੋ, ਸੁਣ ਰਹੇ ਹੋ। ਅੰਮ੍ਰਿਤ ਵੇਲੇ ਤੋਂ ਗੁਰੂ ਕੀਆਂ ਸੰਗਤਾਂ ਨੇ ਸ੍ਰੀ ਜਪਜੀ ਸਾਹਿਬ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਹਨ, ਸਰਵਣ ਕੀਤੇ ਹਨ। ਇਸ ਪਾਠ ਦਾ ਫਲ ਭਾਵ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ। ਅੱਜ ਦੇ ਪਾਠ ਦੋ ਪਰਿਵਾਰਾਂ ਵੱਲੋਂ ਸੇਵਾ ਲਈ ਗਈ ਹੈ। ਪਹਿਲੇ ਪਾਠ ਹਨ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸ੍ਰੀ ਜਗਤ ਰਾਮ ਜੀ ਕਪੂਰ ਦਾ ਪਰਿਵਾਰ, ਸ੍ਰੀ ਪਵਨ ਕੁਮਾਰ ਜੀ ਕਪੂਰ। ਇਸ ਪਰਿਵਾਰ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਸੇਵਾ ਲਈ ਹੈ। ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਕਿ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਘਰ ਵਿੱਚ ਸੁੱਖ ਸ਼ਾਂਤੀ, ਪ੍ਰੇਮ ਪਿਆਰ, ਕਾਰੋਬਾਰ, ਫਸਲਬਾੜੀ ਵਿੱਚ ਵਾਧੇ ਬਖਸ਼ਿਸ਼ ਕਰਨੀ। ਇਸੇ ਤਰ੍ਹਾਂ ਗੁਰੂ ਘਰ ਨਾਲ ਪ੍ਰੇਮ ਪਿਆਰ ਪਰਿਵਾਰ ਦਾ ਬਣਿਆ ਰਹੇ। ਦੂਜੇ ਪਾਠ ਸਰਦਾਰ ਕੁਲਦੀਪ ਸਿੰਘ ਜੀ ਦੇ ਪਰਿਵਾਰ ਵੱਲੋਂ ਹੋਏ ਹਨ। ਉਹਨਾਂ ਦੇ ਬੇਟਾ ਜਗਨੂਰ ਸਿੰਘ ਜੋ ਬਾਹਰ ਵਿਦੇਸ਼ ਦੀ ਧਰਤੀ ਤੇ ਗਏ ਹਨ, ਪਰਿਵਾਰ ਵੱਲੋਂ ਅਰਦਾਸ ਬੇਨਤੀ ਹੈ ਕਿ ਦੇਸ਼ ਵਿਦੇਸ਼ ਵਿੱਚ ਬੱਚਿਆਂ ਦੀ ਰੱਖਿਆ ਕਰਨੀ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ, ਘਰ ਵਿੱਚ ਸੁੱਖ ਸ਼ਾਂਤੀ, ਪ੍ਰੇਮ ਪਿਆਰ ਬਖਸ਼ਿਸ਼ ਕਰਨਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੇ ਮਨ ਆਏ। ਇਹਨਾਂ ਦੇ ਉੱਚੇ ਭਾਗ ਹੁੰਦੇ ਨੇ, ਉਹ ਗੁਰੂ ਦੀ ਸਿੱਖਿਆ ਸੁਣਨ ਆਉਂਦੇ ਹਨ, ਉਹ ਗੁਰੂ ਦੀ ਸਿੱਖਿਆ ਲੈਣ ਆਉਂਦੇ ਨੇ। ਏਕ ਸ਼ਬਦ ਜਿਤ Katha Vichari, ਗੁਰਮੁਖ ਹਉਮੈ ਅਗਨ ਨਿਵਾਰੀ। ਗੁਰੂ ਗ੍ਰੰਥ ਸਾਹਿਬ ਧੁਰ ਕੀ ਬਾਣੀ ਦਾ ਪ੍ਰਤੱਖ ਸਰੂਪ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਪਰਮੇਸ਼ਰ ਜੋਤ ਸਰੂਪ ਵਿੱਚ ਅਤੇ ਅੰਮ੍ਰਿਤ ਬਾਣੀ ਸ਼ਬਦ ਦੇ ਰੂਪ ਵਿੱਚ, ਸਰਗੁਣ ਸਰੂਪ ਵਿੱਚ ਬਿਰਾਜਮਾਨ ਹੈ ਅਤੇ ਜ਼ਾਹਰਾ ਜ਼ਹੂਰ ਦਰਸ਼ਨ ਦੀਦਾਰੇ ਤੇ ਨਿਰਮਲ ਉਪਦੇਸ਼ ਬਖਸ਼ ਕੇ ਜਗਿਆਸੂਆਂ ਨੂੰ ਨਿਹਾਲ ਕਰ ਰਿਹਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਅੱਜ ਲੋੜ ਹੈ ਸਾਨੂੰ ਗੁਰਮਤਿ ਵਿਚਾਰਧਾਰਾ ਨੂੰ ਅਸੀਂ ਗ੍ਰਹਿਣ ਕਰੀਏ, ਆਪਣੇ ਅਨੁਭਵ ਵਿੱਚ ਲਿਆ ਕੇ ਆਪਣਾ ਜੀਵਨ ਗੁਰੂ ਸਿੱਖਿਆ ਅਨੁਸਾਰ ਢਾਲੀਏ, ਗੁਰਮੁਖ ਮਾਰਗ ਦੇ ਪੰਧੀ ਬਣੀਏ, ਜਗਤ ਜਲੰਦੇ ਤੋਂ ਜੀਵਨ ਮੁਕਤ ਹੋਈਏ। ਗੁਰੂ ਗ੍ਰੰਥ ਸਾਹਿਬ ਸਰਬ ਗੁਣ ਸੰਪੰਨ, ਹਰ ਪੱਖੋਂ ਸੰਪੂਰਨ ਹਨ, ਕੋਈ ਵੀ ਊਣਤਾਈ ਨਹੀਂ। ਇੱਕ ਸ਼ਬਦ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅੱਜ ਤੱਕ ਕੋਈ ਝੁਠਲਾ ਨਹੀਂ ਸਕਿਆ।
ਬਿਖੜੇ ਦਾਉ ਲੰਘਾਵੇ ਮੇਰਾ ਸਤਿਗੁਰੂ, ਸੁਖ ਸਹਿਜ ਸੇਤੀ ਘਰ ਜਾਤੇ। ਔਖੇ ਪੈਂਡਿਆਂ ਤੋਂ ਵੀ ਉਹ ਲੰਘਾ ਲੈਂਦਾ ਹੈ। ਹਰਿ ਆਪੇ ਖੇਲੇ, ਹਰਿ ਆਪੇ ਦੇਖੇ, ਹਰਿ ਆਪੇ ਰਚਨ ਰਚਾਇਆ। ਜਨ ਨਾਨਕ ਗੁਰਮੁਖ ਜੋ ਜਨ ਨਰ ਖੇਲੇ, ਸੋ ਜਨ ਬਾਜੀ ਘਰ ਆਇਆ। ਉਹ ਜਿੱਤ ਲੈਂਦਾ ਹੈ ਦੁਨੀਆ ਦੀ ਬਾਜੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਐਸਾ ਨਾ ਹੋਵੇ ਕਿ ਮਨੁੱਖ ਦੁਨਿਆਵੀ ਕੰਮਾਂ ਕਾਰਾਂ ਵਿੱਚ ਹੀ ਰੁੱਝਿਆ ਰਹੇ, ਉਸ ਪ੍ਰਭੂ ਪਿਤਾ ਪਰਮਾਤਮਾ ਨੂੰ ਹੀ ਭੁੱਲ ਜਾਵੇ। ਜਿੰਨਾ ਚਿਰ ਮਨੁੱਖ ਦੇ ਹਰ ਕਾਰਜ ਵਿੱਚ ਰੱਬ ਸਹਾਇਤਾ ਨਹੀਂ ਨਾ ਕਰਦਾ, ਇਸ ਦੇ ਕਿਸੇ ਵੀ ਕਾਰੋਬਾਰ, ਨੌਕਰੀ ਜਾਂ ਵਪਾਰ ਜਾਂ ਕਦੇ ਕਦੇ ਕੋਈ ਬਰਕਤ ਨਹੀਂ ਪੈਂਦੀ, ਜਿਤਨਾ ਚਿਰ ਰੱਬ ਦੀ ਮਿਹਰ ਨਾ ਹੋਵੇ। ਇੱਥੇ ਪ੍ਰਸਾਈ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਦੀ 19ਵੀਂ ਪੌੜੀ ਵਿੱਚ ਵੀ, 19ਵੀਂ ਅਸ਼ਟਪਦੀ ਦੀ ਦੂਜੀ ਪੌੜੀ ਵਿੱਚ ਵੀ ਮਨੁੱਖ ਨੂੰ ਧਨ, ਸ਼ੋਭਾ ਤੇ ਸੁੱਖ ਪ੍ਰਾਪਤ ਕਰਨ ਲਈ ਆਪਣਾ ਬਹੁਤ ਹੀ ਪਿਆਰਾ ਉਪਦੇਸ਼ ਅੰਕਿਤ ਕਰ ਦਿੱਤਾ ਹੈ। ਜਿਹੜਾ ਵੀ ਕੋਈ ਗੁਰੂ ਦਾ ਪਿਆਰਾ ਸਿੱਖ ਪਵਿੱਤਰ ਗੁਰਬਾਣੀ ਦੇ ਇਸ ਪਿਆਰੇ ਉਪਦੇਸ਼ ਦੀ ਆਪਣੇ ਹਿਰਦੇ ਅੰਦਰ ਕਮਾਈ ਕਰਨੀ ਸ਼ੁਰੂ ਕਰ ਦੇਵੇਗਾ ਨਾ, ਐਸੇ ਸਿੱਖ ਦੇ ਜੀਵਨ ਵਿੱਚ ਧਨ, ਸ਼ੋਭਾ, ਸਾਰੇ ਸੁੱਖ ਉਹਦੇ ਅੱਗੇ ਪਿੱਛੇ ਭੱਜੇ ਫਿਰਨਗੇ। ਤੋ ਹਰ ਸਿੱਖ ਲਈ ਕਮਾਈ ਕਰਨ ਵਾਲਾ ਗੁਰੂ ਦਾ ਉਪਦੇਸ਼, ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਸੋ ਧਨ ਹਰ ਸੇਵਾ ਤੇ ਪਾਵੈ। ਹਰੀ ਦੀ ਸੇਵਾ, ਪਰਮ ਪਿਤਾ ਪਰਮਾਤਮਾ ਦੀ ਸੇਵਾ ਭਗਤੀ ਤੇ ਤੈਨੂੰ ਜਿਹੜਾ ਧਨ ਪ੍ਰਾਪਤ ਹੋ ਜਾਵੇਗਾ, ਦੁਨੀਆ ਦੇ ਸਾਰੇ ਧਨਾਂ ਤੋਂ ਕੀਮਤੀ ਧਨ ਹੈ। ਸਤਿਗੁਰੂ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡ ਭਾਗੀ। ਮਹਾਨ ਸਤਿਗੁਰੂ ਸਿੱਖ ਨੂੰ ਬਹੁਤ ਹੀ ਪਿਆਰ ਨਾਲ ਉਪਦੇਸ਼ ਕਰ ਰਹੇ ਨੇ। ਪਿਆਰੇ ਸਿੱਖਾ, ਜਿਸ ਧਨ ਦੀ ਖਾਤਰ ਤੂੰ ਦੁਨੀਆ ਦੇ ਚੌਹਾਂ ਦਿਸ਼ਾਵਾਂ 'ਚ, ਦੇਸ਼ਾਂ ਵਿਦੇਸ਼ਾਂ ਵਿੱਚ ਕਮਾਈ ਕਰਨ ਲਈ ਤੁਰਿਆ ਫਿਰਦਾ ਹੈ, ਪਿਆਰਿਆ ਤੂੰ ਸਤਿਗੁਰ ਦਾ ਪਿਆਰਾ ਹੁਕਮ ਮੰਨ ਲੈ। ਜਿੱਥੇ ਵੀ ਹੈ, ਭਾਵੇਂ ਦੇਸ਼ ਵਿੱਚ ਹੈ ਤੇ ਭਾਵੇਂ ਵਿਦੇਸ਼ ਵਿੱਚ ਹੈ, ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਸਿਮਰਨ ਤੇ ਪਾਵਨ ਬਾਣੀ ਦਾ ਨਿਤਨੇਮ ਬੜੇ ਹੀ ਪਿਆਰ ਨਾਲ ਕਰਿਆ ਕਰ। ਐਸਾ ਕਰਨ ਨਾਲ ਤੇਰੇ ਹਰ ਕਾਰਜ ਵਿੱਚ ਮਹਾਨ ਸਤਿਗੁਰੂ ਜੀ ਸਹਾਈ ਹੋਣਗੇ। ਤੈਨੂੰ ਕਿਸੇ ਗੱਲ ਦੀ ਕਦੇ ਵੀ ਕੋਈ ਤੋਟ ਨਹੀਂ ਆਵੇਗੀ। ਤੂੰ ਆਪਣੇ ਹਿਰਦੇ ਵਿੱਚ ਵਾਹਿਗੁਰੂ ਨੂੰ ਸਦਾ ਹੀ ਪਿਆਰ ਨਾਲ ਯਾਦ ਕਰਦਾ ਰਿਹਾ ਕਰੀਂ। ਵੇਖੀਂ ਤੇਰੇ ਮਨੁੱਖਾ ਜੀਵਨ ਵਿੱਚ ਦੁਨੀਆ ਦੀਆਂ ਤਮਾਮ ਬਰਕਤਾਂ ਤੇਰੇ ਪਿੱਛੇ ਲੱਗੀਆਂ ਫਿਰਨਗੀਆਂ। ਜਿਸ ਸੁਖ ਕੋ ਨਿਤ ਬਾਛੈ ਮੀਤ, ਸੋ ਸੁਖ ਸਾਧੂ ਸੰਗ ਪ੍ਰੀਤ।
ਇਸ ਲਈ ਗੁਰੂ ਦੇ ਪਿਆਰੇ ਸਿੱਖੋ, ਜਿਹੜੇ ਸੁੱਖਾਂ ਨੂੰ ਪ੍ਰਾਪਤ ਕਰਨ ਲਈ ਤੁਸੀਂ ਆਪਣੇ ਜੀਵਨ ਵਿੱਚ ਬੜੀ ਦੌੜ ਭੱਜ ਕਰਦੇ ਹੋ ਨਾ, ਕਿਤੇ ਰੱਬ ਦੇ ਪਿਆਰੇ ਸਿੱਖਾਂ ਸਾਧੂਆਂ ਨਾਲ ਪਿਆਰ ਕਰਕੇ ਤਾਂ ਵੇਖ, ਤੇਰੇ ਲੋਕ ਤੇ ਪਰਲੋਕ ਜੀਵਨ ਵਿੱਚ ਦੁਨਿਆਵੀ ਤੇ ਆਤਮਿਕ ਸੁੱਖ ਸਦਾ ਹੀ ਵਰਤਦੇ ਰਹਿਣਗੇ, ਜਿਸ ਨਾਲ ਤੇਰਾ ਜੀਵਨ ਇੱਕ ਸੁਹਾਵਣੀ ਦੁਨੀਆ ਵਿੱਚ ਆਨੰਦਮਈ ਹੋ ਜਾਵੇਗਾ। ਜਿਸ ਸ਼ੋਭਾ ਕੋ ਕਰੇ ਭਲੀ ਕਰਨੀ, ਸਾ ਸ਼ੋਭਾ ਭਜ ਹਰ ਕੀ ਸ਼ਰਨੀ। ਇਸ ਲਈ ਸ਼ੋਭਾ ਦੀ ਖਾਤਰ ਦਿਨ ਰਾਤ ਚੰਗੇ ਭਲੇ ਕੰਮ ਕਰਦਾ ਫਿਰਦਾ ਹੈ, ਕੋਈ ਚੰਗੇ ਕੋਈ ਮਾੜੇ, ਤਾਂ ਤੈਨੂੰ ਸੰਸਾਰ ਦੀ ਸ਼ੋਭਾ ਮਿਲੇ ਤਾਂ ਹੀ ਕੰਮ ਕਰਦੇ ਆ ਨਾ ਅਸੀਂ। ਐਸੀ ਬਿਰਤੀ ਛੱਡ ਕੇ ਗੁਰੂ ਦੀ ਸ਼ਰਨ ਵਿੱਚ ਆ ਕੇ ਆ ਜਾ, ਸੰਸਾਰ ਤੇਰੀ ਸ਼ੋਭਾ ਆਪੇ ਕਰਨ ਲੱਗ ਪਵੇਗਾ। ਹਰ ਵੇਲੇ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਿਆ ਕਰ। ਇਹ ਸੰਸਾਰ ਚਿੱਕੜ ਦਾ ਭਰਿਆ ਪਿਆ ਹੈ। ਇਸ ਸੰਸਾਰ ਦਾ ਚਿੱਕੜ ਆਪਣੇ ਆਪ ਨੂੰ ਨਹੀਂ ਲੱਗਣ ਦੇਣਾ। ਕਮਲ ਦੇ ਫੁੱਲ ਦੀ ਤਰ੍ਹਾਂ ਨਿਰਲੇਪ ਰਹਿਣਾ ਹੈ। ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਕਰਨੀ ਹੈ। simran ਹਰ ਵੇਲੇ ਉਸ ਪ੍ਰਭੂ ਨੂੰ ਯਾਦ ਕਰਨਾ ਹੈ। ਵਿਦਵਾਨਾਂ ਦਾ ਵਿਚਾਰ ਹੈ ਕਿ ਅਰਦਾਸ ਉਹ ਜਜ਼ਬਾ ਹੈ ਜਿਸ ਦੁਆਰਾ ਅਸੀਂ ਆਪਣੇ ਬੇਅੰਤ ਗੁਣਾਂ ਦੇ ਮਾਲਕ ਪਾਸੋਂ ਪ੍ਰਾਪਤ ਕਰਨ ਲਈ ਅੰਦਰੋਂ ਯਤਨਸ਼ੀਲ ਹੁੰਦੇ ਹਾਂ। ਅਰਦਾਸ ਵਿੱਚ ਨਿਰੇ ਬੋਲਾਂ ਦੀ ਕੋਈ ਮਹਾਨਤਾ ਨਹੀਂ, ਇਹ ਤਾਂ ਧੁਰ ਅੰਦਰੋਂ ਆਤਮਾ ਤੋਂ ਉੱਠੀ ਅਰਜ਼ੋਈ ਹੈ। ਅਰਦਾਸ ਦੇ ਬਾਰੇ ਕਿਸੇ ਵਿਦਵਾਨ ਨੇ ਦੱਸਿਆ ਕਿ ਅਰਦਾਸ ਦਾ ਅਰਥ ਹੁੰਦਾ ਹੈ ਕਿ ਮੈਂ ਜੋ ਕਰ ਸਕਦਾ ਸੀ ਮੈਂ ਕਰ ਚੁੱਕਾ ਹਾਂ, ਹੁਣ ਮੈਂ ਬੇਸਹਾਰਾ ਹਾਂ, ਏ ਪ੍ਰਭੂ ਤੁਸੀਂ ਹੀ ਮਿਹਰ ਕਰੋ, ਮੇਰੀ ਰੱਖਿਆ ਕਰੋ। ਜਦੋਂ ਅਸੀਂ ਦੁੱਖ ਵੇਲੇ ਹੁੰਦੇ ਹਾਂ ਨਾ, ਅਸੀਂ ਅਰਦਾਸ ਕਰਦੇ ਹਾਂ, ਪਰਮ ਪਿਤਾ ਪਰਮਾਤਮਾ ਮੈਂ ਹੁਣ ਕੁਝ ਨਹੀਂ ਕਰ ਸਕਦਾ, ਹੁਣ ਤੂੰ ਹੀ ਮੇਰੀ ਮਦਦ ਕਰ। ਮੈਂ ਇੱਕ ਗਾਥਾ ਪੜ੍ਹੀ, ਇੱਕ ਹਿਰਨੀ ਜੰਗਲ ਵਿੱਚ ਬੇਫਿਕਰ ਹੋ ਕੇ ਸੁੱਤੀ ਪਈ ਸੀ। ਸ਼ਿਕਾਰੀ ਨੇ ਵੇਖਿਆ ਕਿ ਹਿਰਨੀ ਸੁੱਤੀ ਪਈ ਹੈ, ਜਦੋਂ ਜਾਗੇਗੀ ਤਾਂ ਸ਼ਿਕਾਰ ਕਰਾਂਗੇ, ਪਰ ਉੱਠ ਕੇ ਭੱਜ ਨਾ ਜਾਵੇ, ਇਸ ਲਈ ਹਿਰਨੀ ਨੂੰ ਕਾਬੂ ਕਰਨ ਲਈ ਉਸਨੇ ਪੂਰਾ ਪ੍ਰਬੰਧ ਕਰ ਲਿਆ। ਇੱਕ ਪਾਸੇ ਸ਼ਿਕਾਰੀ ਕੁੱਤਾ ਖੜਾ ਕਰ ਦਿੱਤਾ, ਇੱਕ ਪਾਸੇ ਜਾਲ ਲਾ ਦਿੱਤਾ, ਇੱਕ ਪਾਸੇ ਜੰਗਲ ਨੂੰ ਅੱਗ ਲਾ ਦਿੱਤੀ, ਇੱਕ ਪਾਸੇ ਬੰਦੂਕ ਲੈ ਕੇ ਆਪ ਖੜਾ ਹੋ ਗਿਆ ਕਿ ਜਦੋਂ ਹਿਰਨੀ ਜਾਗੇਗੀ ਤਾਂ ਇਹਦਾ ਸ਼ਿਕਾਰ ਕਰਾਂਗਾ। ਹਿਰਨੀ ਜਦੋਂ ਜਾਗੀ ਨਾ, ਉਸਨੇ ਸਾਰੇ ਪਾਸੇ ਮੌਤ ਹੀ ਮੌਤ ਦੇਖੀ। ਪਰਮਾਤਮਾ ਅੱਗੇ ਉਸਨੇ ਅਰਦਾਸ ਕੀਤੀ ਕਿ ਪ੍ਰਭੂ ਹੁਣ ਤੇਰੇ ਤੋਂ ਬਿਨਾਂ ਮੇਰੀ ਕੋਈ ਰੱਖਿਆ ਨਹੀਂ ਕਰ ਸਕਦਾ। ਉਸ ਵੇਲੇ ਸ਼ਿਕਾਰੀ ਦੇ ਪੈਰ ਤੇ ਸੱਪ ਲੜ ਗਿਆ ਸੀ। ਘਬਰਾਹਟ ਵਿੱਚ ਸ਼ਿਕਾਰੀ ਕੋਲੋਂ ਬੰਦੂਕ ਦਾ ਘੋੜਾ ਅਚਾਨਕ ਦੱਬਿਆ ਗਿਆ ਤੇ ਬੰਦੂਕ ਚੱਲ ਕੇ ਕੁੱਤੇ ਦੇ ਜਾ ਲੱਗੀ ਸੀ ਤੇ ਕੁੱਤਾ ਉੱਥੇ ਹੀ ਮਰ ਗਿਆ। ਤੇ ਜੰਗਲ ਨੂੰ ਲਾਈ ਅੱਗ ਸੀ ਜਿਹੜੀ ਸੀ ਨਾ, ਹਵਾ ਦਾ ਰੁਖ ਵੀ ਉੱਧਰ ਹੋ ਗਿਆ, ਉਹਦਾ ਜਾਲ ਵੀ ਸੜ ਕੇ ਸੁਆਹ ਹੋ ਗਿਆ ਸੀ। ਕਿਉਂਕਿ ਹਿਰਨੀ ਨੇ ਅਰਦਾਸ ਕੀਤੀ ਸੀ, ਪਰਮਾਤਮਾ ਹੁਣ ਤੂੰ ਹੀ ਮੇਰਾ ਹੈ। ਹਿਰਨੀ ਆਜ਼ਾਦ ਹੋ ਗਈ। ਇਸ ਗਾਥਾ ਨੂੰ ਪੰਚਮ ਪਾਤਸ਼ਾਹ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ 1354 ਤੇ ਸਹਸਕ੍ਰਿਤੀ ਸ਼ਲੋਕ ਵਿੱਚ ਦਰਜ ਕਰ ਦਿੱਤਾ ਹੈ। ਮ੍ਰਿਗੀ ਪੇਖਤ ਬਧਿਕ ਪ੍ਰਹਾਰੇਣ ਲਖ ਆਵਧਹ।
ਹਉ ਜਸ ਰਖੇਨ ਗੋਪਾਲੇ ਨਾਨਕ ਰੋਮ ਨਾ ਛੇਦਤੈ। ਉਹਦਾ ਰੋਮ, ਉਹਦਾ ਵਾਲ ਵਿੰਗਾ ਨਹੀਂ ਹੋ ਸਕਦਾ ਜਦੋਂ ਪਰਮਾਤਮਾ ਦੀ ਅਰਦਾਸ ਤੇਰੀ ਸੁਣ ਲਏਗਾ। ਇੱਕ ਹਿਰਨੀ ਨੂੰ ਵੇਖ ਕੇ ਸ਼ਿਕਾਰੀ ਨਿਸ਼ਾਨਾ ਤੱਕ ਕੇ ਸ਼ਸਤਰਾਂ ਨਾਲ ਚੋਟ ਮਾਰਦਾ ਹੈ, ਪਰ ਵਾਹ ਹੇ ਗੁਰੂ ਨਾਨਕ, ਜਿਸ ਦੀ ਰਾਖੀ ਲਈ ਪਰਮਾਤਮਾ ਹੋਵੇ ਉਹਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਜਿਸ ਦਾ ਰਾਖਾ ਪਰਮਾਤਮਾ ਹੋਵੇ ਉਹਦਾ ਕੋਈ ਵੀ ਕੋਈ ਵਿਗਾੜ ਨਹੀਂ ਸਕਦਾ। ਵਿਸ਼ਵਾਸ ਨਾਲ ਕੀਤੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਰਦਾਸ। ਇੱਕ ਮਨ ਇੱਕ ਚਿੱਤ ਨਾਲ ਅਰਦਾਸ ਕਰਿਆ ਕਰੋ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਅਰਦਾਸ ਬੋਲਾਂ ਰਾਹੀਂ ਨਹੀਂ, ਮਨ ਤੇ ਹਿਰਦੇ ਰਾਹੀਂ ਕੀਤੀ ਜਾਂਦੀ ਹੈ। ਜਿਸ ਜਗ੍ਹਾ ਤੇ, ਜਿਸ ਥਾਂ ਤੇ ਵੀ ਬੈਠੇ ਹੋ, ਅਰਦਾਸ ਉੱਥੇ ਹੀ ਕੀਤੀ ਜਾ ਸਕਦੀ ਹੈ। ਤੇਰੀਆਂ ਭਾਵਨਾਵਾਂ ਸੁਣ ਰਿਹਾ ਹੈ ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰੇ। ਗੁਰੂ ਦੇ ਅੱਗੇ ਉਹ ਅੰਤਰਜਾਮੀ ਹੈ, ਤੇਰੀਆਂ ਸਾਰੀਆਂ ਅਰਦਾਸਾਂ ਨੂੰ ਉਹ ਜਾਣਦਾ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਤੈਨੂੰ ਡੋਲਣ ਤੋਂ ਬਚਾਉਂਦਾ। ਜੋ ਮੰਦਰ ਕੋ ਥਾਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਅਸਤੰਮਨ। ਆ ਮੰਦਰ ਨੂੰ ਥੰਮ ਲਾ ਦਿੱਤੇ ਨਾ ਕਿ ਤਾਂ ਲੈਂਟਰ ਡੋਲੇ ਨਾ। ਫਿਰ ਗੁਰੂ ਦਾ ਸ਼ਬਦ ਜਦੋਂ ਤੇਰੇ ਅੰਦਰ ਹਿਰਦੇ ਵਿੱਚ ਚੱਲ ਪੈਂਦਾ ਨਾ, ਤੇ ਤੈਨੂੰ ਵਿਭਚਾਰੀ ਰੁਚੀਆਂ ਨੂੰ ਠੱਲ ਪਾ ਦਿੰਦਾ ਹੈ, ਤੈਨੂੰ ਮਾੜੇ ਪਾਸੇ ਫਿਰ ਕਦੇ ਜਾਣ ਨਹੀਂ ਦਿੰਦਾ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਤਿਗੁਰ ਦਾ ਉਪਦੇਸ਼ ਤੂੰ ਸੁਣ, ਉਹਨੂੰ ਹਿਰਦੇ ਵਿੱਚ ਵਸਾ। ਸਤਿਗੁਰ ਦਾ ਉਪਦੇਸ਼ ਸੁਣ ਤੂੰ, ਹੋਵੇ ਤੇਰੇ ਨਾਲੇ। ਕਹੇ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ। ਸਦਾ ਆਪਣੇ ਹਿਰਦੇ ਅੰਦਰ ਸੱਚ ਨੂੰ ਟਿਕਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤਾਂ ਗਿਆਨ ਦੇ ਸਾਗਰ ਨੇ, ਅਗਿਆਨਤਾ ਦਾ ਹਨੇਰਾ ਦੂਰ ਕਰਨ ਦੇ ਸਮਰੱਥ। ਜਿੱਥੇ ਅਸੀਂ ਆਪਣੇ ਵਡਮੁੱਲੇ ਇਸ ਗੁਰਬਾਣੀ ਦੇ ਪ੍ਰਵਾਹ ਨੂੰ ਅਸੀਂ ਆਪਣੇ ਹਿਰਦੇ ਵਿੱਚ ਥਾਂ ਦੇਣੀ, ਉੱਥੇ ਅਸੀਂ ਆਪਣੇ ਇਤਿਹਾਸ ਨੂੰ ਵੀ ਸਦਾ ਚੇਤੇ ਰੱਖਣਾ ਹੈ। ਜਦੋਂ ਕਦੀ ਤੁਸੀਂ ਜਾਂਦੇ ਹੋ ਨਾ ਤੀਰਥ ਸਥਾਨਾਂ ਤੇ, ਉੱਥੇ ਅੰਦਰ ਦੇਖਦੇ ਹੋ ਨੇਜੇ ਤੇ ਟੰਗਿਆ ਹੁੰਦਾ ਇੱਕ ਸਿਰ। ਅਸੀਂ ਦੇਖਦੇ ਹਾਂ ਉਹ ਨੇਜੇ ਤੇ ਟੰਗ ਕੇ ਲਈ ਜਾਂਦੇ ਨੇ ਗੁਰੂ ਦੇ ਸਿੱਖ ਪਿਆਰੇ। ਉਹਨਾਂ ਨੇ ਬੇਅਦਬੀ ਦਾ ਜਿਹੜਾ ਉਹ ਲਿਆ ਸੀ ਬਦਲਾ, ਜਦੋਂ ਹਰਿਮੰਦਰ ਸਾਹਿਬ ਨੂੰ ਮਿੱਟੀ ਨਾਲ ਪੂਰ ਦਿੱਤਾ ਗਿਆ ਸੀ ਤੇ ਮੱਸਾ ਰੰਗੜ ਉੱਥੇ ਸ਼ਰਾਬ ਦੇ ਦੌਰ ਚਲਾ ਰਿਹਾ ਸੀ ਨਾ, ਉਹਦੇ ਸ਼ਰਾਬ ਦੇ ਦੌਰ ਤੇ ਉੱਥੇ ਨਚਾ ਰਿਹਾ ਸੀ ਨਚਾਰਾਂ ਨੂੰ, ਬੇਅਦਬੀ ਕਰ ਰਿਹਾ ਸੀ, ਤਾਂ ਗੁਰੂ ਦੇ ਸਿੰਘ ਸੂਰਮੇ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਉਹ ਉੱਥੇ ਥੈਲੀਆਂ ਬਿੱਕਰੀਆਂ ਦੀਆਂ ਭਰ ਲਈਆਂ ਸੀ ਕਿ ਜਿਵੇਂ ਐਂ ਲੱਗੇ ਕਿ ਜਿਵੇਂ ਇਹ ਸੋਨੇ ਦੀਆਂ ਮੋਹਰਾਂ ਕੋਈ ਮਾਮਲਾ ਤਾਰਨੇ ਆਇਆ ਹੈ। ਉਹ ਇਸ ਤਰ੍ਹਾਂ ਧਾਰ ਕੇ ਰੂਪ ਆ ਗਏ ਸਨ ਮੱਸੇ ਰੰਗੜ ਨੂੰ, ਤੇ ਆ ਕੇ ਅੱਗੇ ਜਦੋਂ ਥੈਲੀਆਂ ਰੱਖੀਆਂ ਕਿ ਅਸੀਂ ਮਾਮਲਾ ਲੈ ਕੇ ਆਏ ਹਾਂ, ਬੜੀ ਫੁਰਤੀ ਨਾਲ ਘੋੜੇ ਜਦੋਂ ਬੰਨ੍ਹੇ ਲਾਚੀ ਬੇਰ ਨਾਲ, ਤੇ ਮੱਸੇ ਰੰਗੜ ਨੇ ਜਦੋਂ ਵੀ ਥੈਲੀਆਂ ਚੱਕਣ ਲੱਗਿਆ ਤਾਂ ਬੜੀ ਫੁਰਤੀ ਨਾਲ ਉਹਦਾ ਸਿਰ ਵੱਢ ਕੇ ਨੇਜੇ ਤੇ ਟੰਗ ਕੇ ਤੇ ਘੋੜੇ ਖੋਲ੍ਹ ਕੇ ਭਰੇ ਬਾਜ਼ਾਰਾਂ ਦੇ ਵਿੱਚੋਂ ਲੰਘ ਕੇ ਅੰਮ੍ਰਿਤਸਰ ਦੇ ਬਾਜ਼ਾਰਾਂ ਵਿੱਚੋਂ ਬੁੱਢਾ ਚੌੜ ਚਲੇ ਗਏ ਸਨ। ਐਸੇ ਸਿੰਘ ਸੂਰਮੇ ਆਪਣੇ ਗੁਰੂ ਦੀ ਕਦੇ ਬੇਅਦਬੀ ਨਹੀਂ ਹੋਣ ਦਿੰਦੇ। ਉਹਨਾਂ ਨੇ ਉਸ ਬਦਲੀ ਦਾ ਬਦਲਾ ਸੀ ਨਾਲ ਜਿਵੇਂ ਜਿਵੇਂ ਅਸੀਂ ਗੁਰੂ ਸਿੱਖਿਆ ਸੁਣਨੀ ਹੈ, ਆਪਣੇ ਇਤਿਹਾਸ ਨਾਲ ਵੀ ਜੁੜੇ ਰਹਿਣਾ ਹੈ। ਇਸ ਲਈ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਰਿਹਾ ਕਰੋ, ਜਿਨ੍ਹਾਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ। ਸੁੱਖਾ ਸਿੰਘ ਸੇ ਮਹਿਤਾਬ ਸਿੰਘ ਨੂੰ ਵੀ ਅਸੀਂ ਆਪਣੇ ਉਸ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਵਿੱਚ ਯਾਦ ਕਰਦੇ ਰਹਾਂਗੇ, ਜਿਨ੍ਹਾਂ ਨੇ ਉਹਨਾਂ ਦਾ ਬਦਲਾ ਲੈ ਕੇ ਹਰਿਮੰਦਰ ਸਾਹਿਬ ਦੀ ਫਿਰ ਮਰਿਆਦਾ ਨੂੰ ਕਾਇਮ ਕੀਤਾ ਸੀ। ਜਿੱਥੇ ਗੁਰੂ ਸਾਹਿਬ ਜੀ ਨੇ ਅਸੀਂ ਸਤਿਕਾਰ ਕਰਨਾ ਹੈ, ਜਿੱਥੇ ਬਾਣੀ ਨਾਲ ਪਿਆਰ ਕਰਨਾ ਹੈ, ਉੱਥੇ ਸਤਿਕਾਰ ਕਰਨਾ ਹੈ। ਸਿੱਖ ਆਪਦੇ ਗੁਰੂ ਦੀ ਕਦੇ ਬੇਅਦਬੀ ਵੀ ਕਦੇ ਬਰਦਾਸ਼ਤ ਨਹੀਂ ਕਰ ਸਕਦਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਦਾਸ ਨੂੰ ਇਤਨੀ ਸੋਝੀ ਨਹੀਂ ਕਿ ਸੂਝਵਾਨ ਸੰਗਤ ਨੂੰ ਕੋਈ ਕਥਾ ਵਖਿਆਨ ਕਰ ਸਕੇ। ਕੋਈ ਵੀ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ, ਗੁਰੂ ਕੀ ਸੰਗਤ ਖਿਮਾ ਕਰਨ ਯੋਗ ਹੈ। ਦੋਵਾਂ ਹੀ ਪਰਿਵਾਰਾਂ ਵੱਲੋਂ ਚਾਹ ਦੇ ਲੰਗਰ ਚੱਲ ਰਹੇ ਹਨ। ਆਪ ਸਾਰੀਆਂ ਸੰਗਤਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੁਰੂ ਸਤਿਨਾਮ ਜੀ।